ਤਾਂ ਮਾਮਲਾ ਸਮਾਣਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪੱਚੀ ਸਾਲਾਂ ਦੇ ਮੁੰਡੇ ਨੇ ਆਪਣੇ ਆਪ ਨੂੰ ਗੋਲੀ ਮਾਰੀ ਆ। ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਇਸ ਮੁੰਡੇ ਦੇ ਵੱਲੋਂ ਸਮਾਪਤ ਆ ਜਿਹੜੀ ਉਹ ਕੀਤੀ ਗਈ ਆ। ਤਾਂ ਜਦੋਂ ਇਸ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ, ਕਾਰਨ ਪੁੱਛੇ ਗਏ ਕਿ ਕਿਹੜੇ ਕਾਰਨਾਂ ਕਰਕੇ ਇਸ ਮੁੰਡੇ ਨੇ ਆਪਣੇ ਆਪ ਨੂੰ ਗੋਲੀ ਮਾਰੀ ਆ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਵੱਡਾ ਖੁਲਾਸਾ ਜਿਹੜਾ ਉਹ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦੀ ਇੱਕ ਸਹੇਲੀ ਸੀ ਜਿਸ ਨੂੰ ਇਹ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਹ ਲੜਕੀ ਆ ਜਿਹੜੀ ਇਸ ਨੂੰ ਕਹਿ ਰਹੀ ਸੀ ਕਿ ਮੈਂ ਵਿਦੇਸ਼ ਜਾਣਾ। ਤਾਂ ਵਿਦੇਸ਼ ਜਾਣ ਦੇ ਲਈ ਇਸ ਮੁੰਡੇ ਨੇ ਉਸ ਦੇ ਉੱਪਰ ਸੱਤ ਤੋਂ ਅੱਠ ਲੱਖ ਰੁਪਇਆ ਜਿਹੜਾ ਉਹ ਖਰਚਿਆ। ਸੱਤ ਅੱਠ ਲੱਖ ਰੁਪਇਆ ਖਰਚ ਕੇ ਇਸ ਮੁੰਡੇ ਨੇ ਆਪਣੀ ਸਹੇਲੀ ਨੂੰ ਵਿਦੇਸ਼ ਭੇਜਿਆ। ਜਦੋਂ ਉਹ ਲੜਕੀ ਵਿਦੇਸ਼ ਪਹੁੰਚ ਗਈ ਤਾਂ ਇਸ ਦੇ ਨਾਲ ਗੱਲ ਕਰਨੀ ਘੱਟ ਕਰ ਦਿੰਦੀ ਆ। ਉੱਥੇ ਜਾ ਕੇ ਇਹ ਲੜਕੀ ਆ ਜਿਹੜੀ ਉਸ ਨੂੰ ਲਗਾਤਾਰ ਕਹਿੰਦੀ ਆ ਕਿ ਮੇਰੇ ਕੋਲੋਂ ਤੈਨੂੰ ਬਾਹਰ ਆ ਜਿਹੜਾ ਉਹ ਨਹੀਂ ਬੁਲਾਇਆ ਜਾਣਾ। ਤਾਂ ਇਸ ਗੱਲ ਨੂੰ ਲੈ ਕੇ ਕਾਫੀ ਦਿਨਾਂ ਤੋਂ ਲਗਾਤਾਰ ਇਹਨਾਂ ਦੋਵਾਂ ਦੇ ਵਿੱਚ ਲੜਾਈ ਚੱਲ ਰਹੀ ਸੀ। ਇਹ ਮੁੰਡਾ ਜਿਹੜਾ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿ ਰਿਹਾ ਸੀ। ਤਾਂ ਇੱਕ ਦਿਨ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਮੁੰਡੇ ਨੇ ਆਪਣੇ ਆਪ ਨੂੰ ਗੋਲੀ ਆ ਜਿਹੜੀ ਉਹ ਮਾਰ ਲਈ। ਤਾਂ ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਰਾਤ ਦੇ ਸਮੇਂ ਇਸ ਮੁੰਡੇ ਨੇ ਆਪਣੀ ਸਹੇਲੀ ਨੂੰ ਫੋਨ ਲਗਾਇਆ, ਉਸ ਦੇ ਨਾਲ ਵੀਡੀਓ ਕਾਲ ਦੇ ਉੱਪਰ ਗੱਲਬਾਤ ਕਰ ਰਿਹਾ ਸੀ। ਤਾਂ ਗੱਲਬਾਤ ਦੌਰਾਨ ਜਦੋਂ ਉਸ ਲੜਕੀ ਦੇ ਵੱਲੋਂ ਫਿਰ ਕਿਹਾ ਗਿਆ ਕਿ ਮੈਂ ਤੈਨੂੰ ਬਾਹਰ ਨਹੀਂ ਬੁਲਾਵਾਂਗੀ, ਤਾਂ ਉਸ ਤੋਂ ਬਾਅਦ ਝਗੜਾ ਜਿਹੜਾ ਦੋਵਾਂ ਦੇ ਵਿੱਚ ਵੱਧ ਜਾਂਦਾ ਤੇ ਇਸ ਮੁੰਡੇ ਦੇ ਵੱਲੋਂ ਵੀਡੀਓ ਕਾਲ ਦੇ ਉੱਪਰ ਹੀ ਜਿਹੜੀ ਆਪਣੀ ਲਾਇਸੈਂਸੀ ਰਿਵਾਲਵਰ ਸੀ ਉਸ ਦੇ ਨਾਲ ਆਪਣੇ ਆਪ ਨੂੰ ਗੋਲੀ ਆ ਜਿਹੜੀ ਉਹ ਮਾਰ ਲਈ ਹੈ। ਤਾਂ ਇਹ ਜਿਹੜੀ ਕੁੜੀ ਸੀ ਇੰਗਲੈਂਡ ਗਈ ਹੋਈ ਸੀ, ਇਸ ਮੁੰਡੇ ਨੇ ਸੱਤ ਤੋਂ ਅੱਠ ਲੱਖ ਰੁਪਏ ਉਸ ਦੇ ਉੱਪਰ ਖਰਚਿਆ। ਇਹ ਮੁੰਡਾ ਜਿਹੜਾ ਉਸ ਲੜਕੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਉਹ ਲੜਕੀ ਆ ਜਿਹੜੀ ਉੱਥੇ ਜਾ ਕੇ ਮੁੱਕਰ ਜਾਂਦੀ ਆ, ਉੱਥੇ ਜਾ ਕੇ ਕਹਿ ਦਿੰਦੀ ਆ ਕਿ ਮੇਰੇ ਕੋਲੋਂ ਤੈਨੂੰ ਬਾਹਰ ਨਹੀਂ ਬੁਲਾਇਆ ਜਾਣਾ, ਜਿਸ ਕਰਕੇ ਮੁੰਡਾ ਲਗਾਤਾਰ ਟੈਨਸ਼ਨ ਦੇ ਵਿੱਚ ਰਹਿ ਰਿਹਾ ਸੀ। ਟੈਨਸ਼ਨ ਦੇ ਵਿੱਚ ਰਹਿਣ ਦੇ ਨਾਲ ਇਹ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਕਈ ਦਿਨ ਲੜਦੇ ਰਹੇ, ਝਗੜਦੇ ਰਹੇ। ਇੱਕ ਦਿਨ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਵੀਡੀਓ ਕਾਲ ਦੇ ਉੱਪਰ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਇਸ ਮੁੰਡੇ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਆ ਜਿਹੜੀ ਉਹ ਮਾਰ ਲਈ ਜਾਂਦੀ ਆ। ਗੋਲੀ ਮਾਰ ਕੇ ਆ ਆਤਮ ਹੱਤਿਆ ਜਿਹੜੀ ਉਹ ਕਰ ਲਈ ਜਾਂਦੀ ਆ। ਤਾਂ ਪਰਵਿੰਦਰ ਸਿੰਘ ਇਸ ਦਾ ਨਾਮ ਆ ਜਿਹੜਾ ਉਹ ਦੱਸਿਆ ਜਾ ਰਿਹਾ, ਤਕਰੀਬਨ ਉਮਰ ਪੱਚੀ ਸਾਲ ਦੱਸੀ ਜਾ ਰਹੀ ਆ, ਜਿਸ ਦਾ ਆਪਣੀ ਸਹੇਲੀ ਦੇ ਨਾਲ ਲੜਾਈ ਹੋ ਜਾਂਦੀ ਹੈ, ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਇਹ ਮੁੰਡਾ ਜਿਹੜਾ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲੈਂਦਾ। ਤਾਂ ਇਹ ਬਿਆਨ ਨੇ ਜਿਹੜੇ ਇਸ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੇ ਗਏ ਨੇ ਕਿ ਸਹੇਲੀ ਦੇ ਨਾਲ ਝਗੜਾ ਹੋਇਆ ਕਿਉਂਕਿ ਸਹੇਲੀ ਦੇ ਉੱਪਰ ਇਸ ਨੇ ਸੱਤ ਤੋਂ ਅੱਠ ਲੱਖ ਰੁਪਇਆ ਖਰਚਿਆ ਸੀ ਜਦੋਂ ਇਸ ਦੀ ਸਹੇਲੀ ਨੇ ਬਾਹਰ ਜਾਣਾ ਸੀ। ਤਾਂ ਜਦੋਂ ਉਹ ਲੜਕੀ ਵਿਦੇਸ਼ ਚਲੇ ਜਾਂਦੀ ਆ, ਉੱਥੇ ਜਾ ਕੇ ਇਸ ਦੇ ਨਾਲ ਲੜਾਈ ਹੋ ਜਾਂਦੀ ਆ। ਉਹ ਲੜਕੀ ਕਹਿੰਦੀ ਆ ਕਿ ਮੇਰੇ ਕੋਲੋਂ ਤੈਨੂੰ ਬਾਹਰ ਬੁਲਾਇਆ ਨਹੀਂ ਜਾਣਾ, ਜਿਸ ਤੋਂ ਬਾਅਦ ਇਹ ਮੁੰਡਾ ਟੈਨਸ਼ਨ ਦੇ ਵਿੱਚ ਆ ਕੇ ਉਸ ਨੂੰ ਵੀਡੀਓ ਕਾਲ ਕਰਦਾ। ਵੀਡੀਓ ਕਾਲ ਦੇ ਵਿੱਚ ਫੇਰ ਲੜਾਈ ਹੁੰਦੀ ਆ। ਲੜਾਈ ਹੋਣ ਤੋਂ ਬਾਅਦ ਇਹ ਮੁੰਡਾ ਵੀਡੀਓ ਕਾਲ ਦੇ ਉੱਪਰ ਹੀ ਆਪਣੇ ਆਪ ਨੂੰ ਗੋਲੀ ਆ ਜਿਹੜੀ ਉਹ ਮਾਰ ਲੈਂਦਾ। ਤਾਂ ਸਹੇਲੀ ਤੋਂ ਤੰਗ ਹੋ ਕੇ ਇੱਕ ਮੁੰਡੇ ਦੇ ਵੱਲੋਂ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕੀਤੀ ਗਈ ਆ। ਪੱਚੀਆਂ ਸਾਲਾਂ ਇਸ ਮੁੰਡੇ ਦੀ ਉਮਰ ਸੀ, ਸਮਾਣੇ ਦਾ ਇਹ ਰਹਿਣ ਵਾਲਾ ਸੀ ਤੇ ਇਸ ਦੀ ਸਹੇਲੀ ਆ ਜਿਹੜੀ ਉਹ ਪਟਿਆਲੇ ਦੀ ਦੱਸੀ ਜਾ ਰਹੀ ਆ, ਕੋਮਲਪ੍ਰੀਤ ਉਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਜਿਹੜੀ ਕਿ ਇਸ ਵਕਤ ਇੰਗਲੈਂਡ ਦੇ ਵਿੱਚ ਰਹਿ ਰਹੀ ਹੈ। ਤੇ ਜਦੋਂ ਉਸਨੇ ਇੰਗਲੈਂਡ ਜਾਣਾ ਸੀ ਤਾਂ ਉਸ ਸਮੇਂ ਦੱਸਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਇਸ ਮੁੰਡੇ ਨੇ ਸੱਤ ਤੋਂ ਅੱਠ ਲੱਖ ਰੁਪਏ ਉਸ ਦੇ ਉੱਪਰ ਖਰਚ ਕੀਤਾ ਸੀ, ਪਰ ਉਹ ਲੜਕੀ ਹੈ ਜਿਹੜੀ ਬਾਹਰ ਜਾ ਕੇ ਮੁੱਕਰ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮੁੰਡਾ ਟੈਨਸ਼ਨ ਦੇ ਵਿੱਚ ਆ ਕੇ ਆਪਣੇ ਆਪ ਨੂੰ ਗੋਲੀ ਆ ਜਿਹੜੀ ਉਹ ਮਾਰ ਲੈਂਦਾ। ਤਾਂ ਇਹ ਪਰਿਵਾਰਕ ਮੈਂਬਰਾਂ ਦਾ ਬਿਆਨ ਹੈ ਕਿ ਇਸ ਮੁੰਡੇ ਨੇ ਉਸ ਕੁੜੀ ਤੋਂ ਤੰਗ ਹੋ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕੀਤੀ ਹੈ।
ਇਹ ਭਤੀਜਾ ਜੀ ਮੇਰਾ।
ਕਿਉਂ ਮਾਰੀ ਇਹਨੇ?
ਇਹ ਮਾਰੇ ਜੀ ਕੁੜੀ ਦਾ, ਮਤਲਬ ਕਿ ਕੁੜੀ ਨੇ ਆਖਿਆ ਸੀ ਮੈਨੂੰ ਬਾਹਰ ਘੱਲ ਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾਵਾਂਗੀ ਨਾਲ, ਤੇ ਖਰਚਾ ਸਾਰਾ ਇਹਦਾ ਕਰਾਤਾ। ਖਰਚਾ ਕਰਾ ਕੇ ਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ, ਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦੀ।
ਰਾਤ ਮਤਲਬ ਜਵਾਬ ਦੇ
ਬਹਿਸ ਹੁੰਦੀ ਰਹੀ ਤਿੰਨ ਚਾਰ ਦਿਨ, ਤਿੰਨ ਚਾਰ ਦਿਨ ਬਹਿਸ ਹੋਈ ਏ, ਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਵੀ ਮੈਂ ਲਿਜਾਂਦੀ ਵੀ ਨਹੀਂ ਤੇ ਖਰਚਾ ਵੀ ਮੈਂ ਕਰ ਲਿਆ ਵੇ। ਤੇ ਹੁਣ ਬਾਅਦ 'ਚ ਰਾਤ ਬਹਿਸ ਹੋਈ ਏ ਬਹੁਤ ਜ਼ਿਆਦਾ ਇਹਨਾਂ ਦੀ। ਫਿਰ ਇਹਨੇ ਮਤਲਬ ਕਿ ਉਹਨੂੰ ਕੰਨ ਨੂੰ ਮੋਬਾਈਲ ਲਾਇਆ ਸੀ ਤੇ ਉਧਰੋਂ ਗੋਲੀ ਚਲਾਤੀ ਹੈ।
ਨਹੀਂ, ਮਤਲਬ ਕਿ ਲੜਕੀ ਕਿੱਥੇ ਦੀ ਸੀ ਇਹ?
ਲੜਕੀ ਪਟਿਆਲੇ ਦੀ ਹੈ,
ਪਟਿਆਲੇ ਦੀ।
ਪਟਿਆਲੇ ਦੀ।
ਪਟਿਆਲੇ ਦੀ ਹੈ।
ਇਹ ਪੈਸੇ ਇਹਨੇ ਲਾਏ ਸੀ?
ਇਹਨੇ ਲੈ
ਪੈਸੇ ਇਹਨੇ ਲੈ ਲਏ ਕੁਲ- ਕੁਲਵਿੰਦਰ ਸਿੰਘ।
ਕਿੰਨੇ ਰੁਪਏ, ਕਿੰਨੇ ਲੱਖ ਰੁਪਏ ਲਾਏ?
ਸੱਤ ਲੱਖ ਪਹਿਲਾਂ ਜੀ, ਪੰਜਾਹ ਹਜ਼ਾਰ ਫਿਰ।
ਕਿੰਨੇ ਪੈਸੇ ਲਾਏ ਸੀ?
ਸੱਤ ਲੱਖ ਅ, ਪਹਿਲੋਂ ਤੇ ਪੰਜਾਹ ਹਜ਼ਾਰ ਫਿਰ ਕੁਲਵ- ਕੁਲਵਿੰਦਰ ਕੋਮਲ ਕੋਮਲਪ੍ਰੀਤ।
ਕੋਮਲਪ੍ਰੀਤ।
ਇਹ ਜੀ ਸਟੈਟ ਦੇ ਇਸ ਕਰਕੇ ਲੜਕੀ ਦਾ ਚੱਕਰ ਸੀ ਜੀ। ਉਹ ਪਹਿਲਾਂ ਕੁੜੀ ਨੂੰ ਲਾਰੇ ਲਾਉਂਦੀ ਰਹੀ, ਸਾਰਾ ਖਰਚਾ ਇਹ ਤੋਂ ਲੈ ਕੇ ਇੰਗਲੈਂਡ ਆਂਦੀ ਤੈਨੂੰ ਮੈਂ ਸੱਦਾਂਗੀ, ਬਾਅਦ ਚ ਜਵਾਬ ਦੇਗੀ। ਉਸੇ ਵਜ੍ਹਾ ਨੇ ਰਾਤ ਇਹਦੀ ਬਹਿਸ ਚੱਲਦੀ ਰਹੀ ਉਹਨਾਂ ਨਾਲ ਦੋ ਘੰਟੇ, ਤੇ ਮੋਬਾਇਲ ਉਦੋਂ ਕੰਨ ਨੂੰ ਸੀ ਇਹਦਾ। ਜਦੋਂ ਉਹਨੇ ਜਵਾਬ ਦਿੱਤਾ ਹੈ ਵੀ ਮੈਂ ਤੈਨੂੰ ਨਹੀਂ ਲਿਜਾਣਾ, ਪੰਜਾਹ ਹਜ਼ਾਰ ਦੀ ਟਿਕਟ ਵੀ ਉਹਨੂੰ ਕਰਾ ਲਈ ਸੀ ਬਾਅਦ ਚ, ਤੇ ਉਹ ਤੋਂ ਬਾਅਦ ਫਿਰ ਇਹਨੇ ਗੋਲੀ ਮਾਰ ਲਈ ਹੈ ਰਾਤ ਇੱਕ ਵਜੇ। ਉਹ ਤੋਂ ਬਾਅਦ ਫਿਰ ਕੁੜੀ ਨੇ ਸਮਾਣੇ ਦਾ ਇੱਕ ਮੁੰਡਾ ਉਹਨੂੰ ਭੇਜਿਆ ਵੀ ਉਹਨੇ ਗੋਲੀ ਚਲਾ ਲਈ ਹੈ, ਜਾ ਕੇ ਪਤਾ ਕਰ। ਜਦੋਂ ਉਹਨੇ ਫੋਨ ਕੀਤਾ ਦੂਜੇ ਮੁੰਡੇ ਨੂੰ, ਜਾ ਕੇ ਵੇਖਿਆ ਉਸ ਟਾਈਮ ਡੈੱਡ ਹੋ ਚੁੱਕਾ ਸੀ ਤਾਂ। ਹਾਂ, ਲੜਕੀ ਦਾ ਫੋਨ ਆਇਆ, ਸਮਾਣੇ ਦਾ ਮੁੰਡਾ।
ਉਹਦੇ ਉਹਦੇ ਨਾਲ ਤੇ ਬਹਿਸ ਚੱਲੀ ਹੈ।
ਸਮਾਣੇ ਦਾ ਮੁੰਡਾ ਹੈ?
ਹਾਂਜੀ, ਉਹ ਮੁੰਡਾ ਐਡ ਕੀਤਾ ਸੀ ਇਹਨਾਂ ਨਾਲ ਜੀ ਵਿੱਚ, ਤੇ ਤਿੰਨਾਂ ਦੀ ਗੱਲ ਉੱਧਰੋਂ ਹੀ ਚੱਲਦੀ, ਉਹ ਮਾਵਾਂ ਧੀਆਂ ਉਹ ਸਨ ਇੱਕ।
ਅੱਛਾ।
ਨਾਲ ਮਾਂ ਨਾਲ
ਕਿੰਨੇ ਪੈਸੇ ਲਾਏ ਸੀ ਨੇ ਲੜਕੀ ਨੂੰ ਭੇਜਣ ਵਾਸਤੇ?
ਇਹ ਸਾਢੇ ਸੱਤ ਲੱਖ ਲਾਈ ਤੇ ਪੰਜਾਹ ਹਜ਼ਾਰ ਦੀ ਟਿਕਟ ਉਹਨੂੰ।
ਸਾਢੇ ਸੱਤ।
ਸਾਰੇ ਪ੍ਰੂਫ ਨੇ ਜੀ ਇਹਦੇ ਕੋਲ।
ਗਿਆਰਾਂ ਕੁ ਵਜੇ ਮੈਨੂੰ ਇਨਫੋਰਮੇਸ਼ਨ ਦਿੱਤੀ ਹੈ ਮੇਰੇ ਥਾਣੇਦਾਰ ਜਸਵਿੰਦਰ ਸਿੰਘ ਨੇ ਵੀ ਉਹਦਾ ਭਾਣਜਾ ਸੀਗਾ ਇਹ ਕੁਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਮਸ਼ਹੂਰਪੁਰ, ਠੀਕ ਹੈ। ਇਹ ਜੋ ਮ- ਇੱਕ ਲੜਕੀ ਸੀ ਕੋਮਲਪ੍ਰੀਤ ਕੌਰ, ਪਟਿਆਲੇ ਦੀ ਰਹਿਣ ਵਾਲੀ ਸੀਗੀ। ਆਪ 'ਚ ਇਹਦੇ ਨਾਲ ਅਫੇਅਰ ਹੈਗਾ ਸੀਗਾ ਤੇ ਉਹ ਲੜਕੀ ਯੂਕੇ ਚਲੀ ਗਈ ਕਰੀਬ ਦੋ ਕੁ ਮਹੀਨੇ ਪਹਿਲਾਂ। ਤੇ ਇੱਕ ਰਾਤ ਜੋ ਨ- ਦੱਸਿਆ ਵੀ ਬਾਰਾਂ ਇੱਕ ਵਜੇ ਜਿਹੜਾ ਇਹਦਾ ਭਾਣਜਾ ਸੀਗਾ ਉਹ ਤੇ ਇਹ ਆਪਣੇ ਵੀਡੀਓ ਕਾਨਫਰੰਸ ਆਪਣੇ ਕਾਨਫਰੰਸ ਦੇ ਮ- ਮੋਬਾਈਲ ਤੇ WhatsApp ਰਾਹੀਂ ਆਪ 'ਚ ਗੱਲ ਕਰ ਰਹੇ ਸੀਗੇ। ਉਹਨੇ ਕੁਝ ਕੁਝ ਟਾਈਮ ਲਈ, ਠੀਕ ਹੈ, ਇੱਕ ਰਸ਼ਨਪ੍ਰੀਤ ਨਾਂ ਦਾ ਲੜਕਾ ਸੀਗਾ, ਉਹਨੂੰ ਵੀ ਐਡ ਕੀਤਾ ਸੀਗਾ।
ਤੇ ਇਹਨਾਂ ਨੇ ਅ, ਗੱਲ ਹੁੰਦੀ ਚੱਲਦੀ ਰਹੀ, ਠੀਕ ਹੈ ਨਾ, ਕਿਸੇ ਗੱਲ ਤੋਂ ਇਹਨਾਂ ਦੀ ਕੋਈ ਨਾਰਾਜ਼ਗੀ ਸੀ। ਪਰ ਜਿਹੜਾ ਹੈਗਾ ਕੁਲਵਿੰਦਰ ਸਿੰਘ ਸੀ, ਇਹਨੇ ਜਦੋਂ ਉਹ ਗਈ ਸੀ ਲੜਕੀ ਕਨਾ, ਸੱਤ ਲੱਖ ਰੁਪਇਆ ਇਹਨੂੰ ਅ, ਭੇਜਣ ਦੇ ਵਿੱਚ ਇਹਨੇ ਪਾਇਆ ਸੀਗਾ ਉਹਨੂੰ ਦੇਣ ਵਾਸਤੇ।
ਹੂੰ।
ਬਾਕੀ ਜੋ ਹਲੇ ਸਾਡੀ ਤਫਤੀਸ਼ ਦਾ ਵਿਸ਼ਾ, ਬਾਕੀ ਅਸੀਂ ਉਹ ਚੱਲ ਰਹੀ ਆ, ਬਾਕੀ ਹਲੇ ਕਰ ਰਹੇ ਅਸੀਂ ਕਰ।
ਕਿੰਨੇ ਕਿਸ ਚੀਜ਼ ਤਰ੍ਹਾਂ ਸੁਸਾਈਡ ਕਿਸ ਤਰ੍ਹਾਂ ਕਰਿਆ ਇਹਨੇ, ਕੀ ਚੀਜ਼ ਮਾਰੀ ਹੈ?
ਦੇਖੋ ਜੀ, ਇਹ ਸ- ਆਪਣਾ ਰਿਵਾਲਵਰ ਸੀਗਾ ਇਹਦਾ, ਲਾਇਸੈਂਸੀ ਰਿਵਾਲਵਰ ਸੀਗਾ।
ਹੂੰ।
ਮੋਬਾਇਲ ਮੋਬਾਇਲ ਰੱਖ ਰੱਖਿਆ ਸੀਗਾ, ਮੋਬਾਇਲ ਦੇ ਉੱਪਰ ਪਿਸਟਲ ਰੱਖ ਲਿਆ, ਪਿਸਟਲ ਸਮੇਤ ਵਿੱਚ ਦੀ ਮੋਬਾਇਲ ਦੇ ਵਿੱਚ ਦੀ ਗੋਲੀ ਲੰਘੀ ਹੋਈ ਆ ਤੇ ਜਿਹੜਾ ਹੈਗਾ ਗੋਲੀ ਮਾਰ ਮਾਰ ਲੱਗੀ ਹੈ। ਅਸੀਂ ਹਲੇ ਪੋਸਟਮਾਰਟਮ ਕਰਵਾ ਰਹੇ ਹਾਂ ਜੀ, ਤੇ ਜਿਹੜਾ ਫਰਦਰ ਉਸ ਲੜਕੀ ਕੋਮਲਪ੍ਰੀਤ ਕੌਰ ਦੇ ਖਿਲਾਫ ਅਸੀਂ ਜੋ ਵੀ ਹੈਗਾ ਉਹ ਐਕਸ਼ਨ ਲੈ ਰਹੇ ਹਾਂ ਜੀ। ਉਹ ਚੱਲ ਰਹੇ ਨੇਗੇ, ਲਿਖਾਉਣ ਲੱਗੇ ਹੋਏ ਨੇਗੇ, ਠੀਕ ਹੈ ਨਾ, ਤੇ ਇਸ ਕਰਕੇ ਜੋ ਹਲੇ ਤਫਤੀਸ਼ ਦਾ ਸਾਡਾ ਵਿਸ਼ਾ ਬਾਕੀ ਆ।